ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ ਜਾਂ ਪੰਜਾਬੀਅਤ ਦੀ ਗੱਲ ਕਰੂ, ਆਪਦੇ ਹੱਕਾਂ ਦੀ ਗੱਲ ਕਰੂ, ਉਹਦੇ ਲਈ ਗੋਲੀ ਬਣੀ ਹੈ। ਇਹ ਸਰਕਾਰ ਨੇ ਸਾਬਤ ਕਰਤੀ ਹੈ ਗੱਲ, ਚਾਹੇ ਉਹ ਸਿੱਧੂ ਮੂਸੇਵਾਲੇ ਦੀ ਗੱਲ ਸੀਗੀ, ਚਾਹੇ ਉਹ ਨੰਗਲ ਅੰਬੀਆਂ ਦੀ ਗੱਲ ਸੀ, ਚਾਹੇ ਵਿਦੇਸ਼ ਦੀ ਧਰਤੀ ਤੇ ਭਾਈ ਨਿੱਜਰ ਦੀ ਗੱਲ ਕਰ ਲਈਏ, ਚਾਹੇ ਇੰਗਲੈਂਡ ਦੀ ਧਰਤੀ ਤੇ ਬਾਈ ਖੰਡੇ ਦੀ ਗੱਲ ਕਰ ਲਈਏ। ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਸੀ, ਉਹ ਅੱਜ ਜਾਂ ਤਾਂ ਇਸ ਦੁਨੀਆ ਤੇ ਨਹੀਂ ਹੈਗੇ ਤੇ ਜਾਂ ਜੇਲ੍ਹਾਂ ਵਿੱਚ ਬੈਠੇ ਆ। ਤੇ ਹੈਗੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਹੈ।
ਨਹੀਂ, ਇਹ ਪੰਜਾਬ ਤਰੱਕੀ ਦੀ ਰਾਹ ਤੇ ਤੁਹਾਡੇ ਸਾਹਮਣੇ ਆ। ਪੰਜਾਬ ਤਾਂ ਨੌਜਵਾਨ, ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਤਾਂ ਸੜਕਾਂ ਤੇ ਬੈਠੀ ਆ। ਇਹ ਕਿਹੜੀ ਤਰੱਕੀ ਦਾ ਰਾਹ ਹੋ ਗਿਆ? ਇੱਕ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲਿਆ ਜਾਂਦਾ, ਉਸ ਦੇ ਇਨਸਾਫ ਲਈ ਕਿਉਂ ਪਰਿਵਾਰ ਨੂੰ ਧਰਨੇ ਲਾਉਣੇ ਪੈ ਰਹੇ ਆ? ਇਹ ਪੰਜਾਬ ਦੀ ਤਰੱਕੀ ਆ? ਇਹ ਆਪਣੀ ਆਪ ਦੀ ਸਰਕਾਰ ਸਮਝ ਕੇ ਇਹਨਾਂ ਨੂੰ ਸੱਤਾ ਵਿੱਚ ਲਿਆਂਦਾ ਸੀ, ਪਰ ਇਹ ਤਾਂ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਬੇਅੰਤੇ ਬੁੱਚੜ ਦਾ ਵੀ ਉਸ ਨੂੰ ਟੱਪ ਜੂਗਾ, ਉਹਦਾ ਵੀ ਦੂਜਾ ਰੂਪ ਆ। ਵੀ ਇਹਨਾਂ ਦੀ ਟਸਲ ਇੱਥੋਂ ਦੇ ਮੌਜੂਦਾ ਐਮਐਲਏ ਨਾਲ ਚੱਲਦੀ ਸੀ, ਡਾਇਰੈਕਟ ਇਹਨਾਂ ਦੀ ਕਹਾ ਸੁਣੀ ਵੀ ਹੋਈ ਆ। ਉਸ ਐਂਗਲ ਨੂੰ ਕਿਉਂ ਪਾਸੇ ਰੱਖ ਕੇ ਪੁਲਿਸ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ? ਇਹ ਕਿਤੇ ਨਾ ਕਿਤੇ ਸਰਕਾਰ ਦਾ ਦਬਾਅ ਇਸ ਚੀਜ਼ ਤੇ ਪਾਇਆ ਹੋਇਆ ਹੈਗਾ, ਮੌਜੂਦਾ ਸਰਕਾਰ ਪਾ ਰਹੀ ਆ।
ਦੀਪ ਸਿੱਧੂ ਦੇ ਬ੍ਰਦਰ ਬਾਈ ਮਨਦੀਪ ਸਿੱਧੂ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਸੁਖਵਿੰਦਰ ਨਾਲ ਹੋਇਆ ਜੀ ਇਸ ਘਟਨਾ ਨੂੰ?
ਦੇਖੋ, ਜਿਵੇਂ ਬਾਈ ਸੁਖਵਿੰਦਰ ਨਾਲ ਕਲਕੱਤੇ ਨਾਲ ਹੋਇਆ, ਬਹੁਤ ਮਾੜੀ ਗੱਲ ਹੋਈ ਆ ਵੀ ਇੱਕ ਪਰਿਵਾਰ ਦਾ ਜੀ ਜਾਣਾ, ਉਹਦਾ ਘਾਟਾ ਤਾਂ ਪਰਿਵਾਰ ਨੂੰ ਹੀ ਪਤਾ ਹੁੰਦਾ ਗਾ ਜਾਂ ਇਸ ਏਰੀਏ ਦੇ ਲੋਕਾਂ ਨੂੰ ਪਤਾ ਗਾ, ਤੇ ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਰ ਇੱਥੋਂ ਇੱਕ ਗੱਲ ਸਾਬਤ ਆਉਂਦੀ ਹੈ ਵੀ ਸਾਡੀ ਸਰਕਾਰ ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ ਜਾਂ ਪੰਜਾਬੀਅਤ ਦੀ ਗੱਲ ਕਰੂ, ਆਪਦੇ ਹੱਕਾਂ ਦੀ ਗੱਲ ਕਰੂ, ਉਹਦੇ ਲਈ ਗੋਲੀ ਬਣੀ ਹੈਗੀ, ਉਹਨੂੰ ਜੀਣ ਨਹੀਂ ਦਿੱਤਾ ਜਾਊਗਾ। ਇਹ ਸਰਕਾਰ ਨੇ ਸਾਬਤ ਕਰਤੀ ਹੈ ਗੱਲ, ਚਾਹੇ ਉਹ ਸਿੱਧੂ ਮੂਸੇਵਾਲੇ ਦੀ ਗੱਲ ਸੀਗੀ, ਚਾਹੇ ਉਹ ਨੰਗਲ ਅੰਬੀਆਂ ਦੀ ਗੱਲ ਸੀ, ਚਾਹੇ ਵਿਦੇਸ਼ ਦੀ ਧਰਤੀ ਤੇ ਭਾਈ ਨਿੱਜਰ ਦੀ ਗੱਲ ਕਰ ਲਈਏ, ਚਾਹੇ ਇੰਗਲੈਂਡ ਦੀ ਧਰਤੀ ਤੇ ਬਾਈ ਖੰਡੇ ਦੀ ਗੱਲ ਕਰ ਲਈਏ, ਉਹ ਸਾਰੇ ਜਿਹੜੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀ, ਜਾਂ ਤਾਂ ਉਹਨਾਂ ਲਈ ਮੈਂ ਕਹੂੰਗਾ ਗੋਲੀ ਬਣੀ ਆ, ਮੌਤ ਬਣੀ ਆ ਤੇ ਜਾਂ ਜੇਲ੍ਹਾਂ ਬਣੀਆਂ। ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਸੀ, ਉਹ ਅੱਜ ਜਾਂ ਤਾਂ ਇਸ ਦੁਨੀਆ ਤੇ ਨਹੀਂ ਹੈਗੇ ਤੇ ਜਾਂ ਜੇਲ੍ਹਾਂ ਵਿੱਚ ਬੈਠੇ ਆ।
ਪੁਲਿਸ ਪ੍ਰਸ਼ਾਸਨ ਕਹਿ ਰਿਹਾ ਜੀ ਕਿ ਉਹਨਾਂ ਨੇ ਦੋ ਤਿੰਨ ਵਿਅਕਤੀ ਗ੍ਰਿਫਤਾਰ ਵੀ ਕੀਤੇ ਨੇ, ਕਹਿੰਦੇ ਜੀ ਪੈਸਿਆਂ ਦਾ ਲੈਣ ਦੇਣ ਸੀ, ਉਹਨੂੰ ਲੈ ਕੇ ਇਹ ਘਟਨਾ ਹੋਈ ਹੈ।
ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਹੈਗਾ ਹੀ ਗਵਰਨਮੈਂਟ ਦੇ ਅਧੀਨ ਆ, ਉਹ ਗਵਰਨਮੈਂਟ ਤੋਂ ਵੱਖ ਹੋ ਕੇ ਤਾਂ ਚੱਲ ਹੀ ਨਹੀਂ ਸਕਦੇ। ਜੋ ਉਹਨਾਂ ਨੂੰ ਗਵਰਨਮੈਂਟ ਆਰਡਰ ਕਰੂਗੀ, ਉਹੀ ਉਹਨਾਂ ਨੂੰ ਆ ਕੇ ਪ੍ਰੈਸ ਨੋਟ ਜਾਂ ਰਿਲੀਜ਼ ਕਰਨਾ ਪੈਣਾ ਗਾ। ਵੀ ਗੱਲ ਇਹ ਡਾਇਰੈਕਟ ਐਲੀਗੇਸ਼ਨ ਜਿਹੜੇ ਆਪਾਂ ਵੀਡੀਓ 'ਚ ਤੁਸੀਂ ਵੀ ਦੇਖੇ ਆ, ਸਭ ਨੇ ਹੀ ਦੇਖੇ ਆ, ਸਾਰੀ ਆਵਾਮ ਨੇ ਦੇਖੇ ਆ, ਵੀ ਇਹਨਾਂ ਦੀ ਟਸਲ ਇੱਥੋਂ ਦੇ ਮੌਜੂਦਾ ਐਮਐਲਏ ਨਾਲ ਚੱਲਦੀ ਸੀ, ਡਾਇਰੈਕਟ ਇਹਨਾਂ ਦੀ ਕਹਾ ਸੁਣੀ ਵੀ ਹੋਈ ਆ। ਉਸ ਐਂਗਲ ਨੂੰ ਕਿਉਂ ਪਾਸੇ ਰੱਖ ਕੇ ਪੁਲਿਸ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ? ਇਹ ਕਿਤੇ ਨਾ ਕਿਤੇ ਸਰਕਾਰ ਦਾ ਦਬਾਅ ਇਸ ਚੀਜ਼ ਤੇ ਪਾਇਆ ਹੋਇਆ ਹੈਗਾ, ਮੌਜੂਦਾ ਸਰਕਾਰ ਪਾ ਰਹੀ ਆ ਚਾਹੇ ਐਡਮਿਨਿਸਟ੍ਰੇਸ਼ਨ ਪਾ ਰਿਹਾ, ਵੀ ਇਸ ਚੀਜ਼ ਦੇ ਉਸ ਦੇ ਰੋਸ ਵਜੋਂ ਹੀ ਅੱਜ ਐਡਾ ਧਰਨਾ ਲੱਗਿਆ, ਐਡੀ ਭਾਰੇ ਮੈਂ ਕਹੂੰਗਾ ਸੰਗਤ ਦਾ ਇਕੱਠ ਹੋਇਆ ਹੈਗਾ, ਇਹ ਕਿਸੇ ਰੋਸ ਵਜੋਂ ਹੀ ਹੋਇਆਗਾ। ਜੇ ਇਸ ਚੀਜ਼ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਆਵਾਮ ਵਿੱਚ ਰੱਖੀ ਜਾਂਦੀ, ਸੰਗਤ ਵਿੱਚ ਰੱਖੀ ਜਾਂਦੀ, ਤਾਂ ਇਹ ਧਰਨਾ ਨਹੀਂ ਹੋਣਾ ਸੀਗਾ। ਕਿਤੇ ਨਾ ਕਿਤੇ ਖਮਿਆਜਾ ਜਾਂ ਆਪਣੀ ਐਡਮਿਨਿਸਟ੍ਰੇਸ਼ਨ ਆ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਆ, ਉਹ ਇਹ ਆਪਦਾ ਸਾਬਤ ਕਰਨ 'ਚ ਹੀ ਫੇਲ ਹੋ ਰਹੇ ਹੈਗੇ ਵੀ ਅਸੀਂ ਇਹ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹਨਾਂ 'ਚ ਕਿਤੇ ਨਾ ਕਿਤੇ ਕਮੀ ਆ। ਪਰ ਜੇ ਆਪਾਂ ਕਹੀਏ ਮੌਜੂਦਾ ਐਮਐਲਏ ਨੂੰ ਆਪਾਂ ਸ਼ੱਕ 'ਚ ਨਹੀਂ ਰੱਖ ਰਹੇ ਤੇ ਉਸ ਨੂੰ ਨਹੀਂ ਉਸ ਐਂਗਲ ਨੂੰ ਇਨਵੈਸਟੀਗੇਟ ਕਰ ਰਹੇ, ਤਾਂ ਫਿਰ ਇਹੋ ਜਿਹੇ ਧਰਨੇ ਵੱਖ-ਵੱਖ ਥਾਵਾਂ ਤੇ ਪੰਜਾਬ ਵਿੱਚ ਲੱਗਦੇ ਰਹੇ ਆ ਤੇ ਲੱਗਦੇ ਵੀ ਰਹਿਣਗੇ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਐਮਐਲਏ ਯਾਰ ਇਹਦੀ ਟਸਰ ਨੂੰ ਦੇਖ ਕੇ ਕੋਈ ਤੀਜਾ ਬੰਦਾ ਕੋਈ ਫਾਇਦਾ ਨਾ ਲੈ ਗਿਆ ਹੋਵੇ, ਕੋਈ ਇਦਾਂ ਦੀ ਰੰਜਿਸ਼ ਨਾ ਕੱਢ ਗਿਆ ਹੋਵੇ।
ਦੇਖੋ, ਇਹ ਚੀਜ਼ ਦਾ ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਹੀ ਕਰਨੀ ਆ, ਉਹਨਾਂ ਕੋਲੇ ਆ। ਜੇ ਨਹੀਂ ਕਰ ਸਕਦੇ ਤਾਂ ਉਹ ਸੈਂਟਰ ਨੂੰ ਕਹਿ ਦੇਣ, ਸੀਬੀਆਈ ਨੂੰ ਕਹਿ ਦੇਣ, ਹੋਰ ਵੀ ਏਜੰਸੀਜ਼ ਹੈਗੀਆਂ, ਉਹਨਾਂ ਤੋਂ ਇਹ ਇਨਵੈਸਟੀਗੇਸ਼ਨ ਕਰਾਈ ਜਾ ਸਕਦੀ ਹੈਗੀ।
ਜੀ, ਜੇ ਦੇਖਿਆ ਜਾਵੇ ਬਾਈ, ਬਹੁਤ ਸਾਰੇ ਇਦਾਂ ਦੇ ਨੌਜਵਾਨ ਸੀਗੇ, ਚਾਹੇ ਬਾਈ ਦੀਪ ਦੀ ਗੱਲ ਕਰ ਲਈਏ, ਤੁਸੀਂ ਪਹਿਲਾਂ ਵੀ ਗੱਲ ਕਰੀ ਆ ਨਿੱਜਰ ਉਹਨਾਂ ਦੀ, ਤੇ ਕਿਉਂ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ? ਸਾਡੇ ਲੋਕ ਕਿਉਂ ਨਹੀਂ ਸਮਝਦੇ? ਕਿਉਂ ਇਹ ਸਰਕਾਰਾਂ ਅਜਿਹੀਆਂ ਫਿਰ ਚੁਣਦੇ ਨੇ?
ਦੇਖੋ, ਇਹੀ ਆ ਵੀ ਸਰਕਾਰਾਂ ਨੂੰ ਕਿਤੇ ਨਾ ਕਿਤੇ ਡਰ ਆ ਵੀ ਪੰਜਾਬ ਦੀ ਆਵਾਮ, ਪੰਜਾਬ ਦੀ ਨੌਜਵਾਨੀ ਜਾਗ ਰਹੀ ਆ ਤੇ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ। ਤੇ ਇਹੀ ਆ ਵੀ ਸਰਕਾਰ, ਪੁਲਿਸ ਦੀ ਜੇ ਆਪਾਂ ਗੱਲ ਕਰੀਏ, ਪੁਲਿਸ ਨੇ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਉਹੀ ਕਹਿਣਾ ਜੋ ਸਰਕਾਰ ਉਹਨਾਂ ਨੂੰ ਆਰਡਰ ਕਰੂਗੀ। ਤੇ ਸਹੀ ਤਰੀਕੇ ਨਾਲ ਆਪਦੇ ਆਵਾਮ ਨਾਲ, ਆਪਦੇ ਲੋਕਾਂ ਨਾਲ ਜੇ ਖੜਦੀ ਸਰਕਾਰ, ਤਾਂ ਜੇ ਮੈਂ ਕਹੂੰਗਾ ਧਰਨੇ ਨਹੀਂ ਲੱਗਣੇ ਸੀਗੇ। ਇਹੋ ਜਿਹਾ ਹਾਲਾਤ ਸਰਕਾਰ ਨੇ ਹੀ ਪੈਦਾ ਕੀਤੇ ਹੈਗੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਹੈ।
ਨਹੀਂ, ਇਹ ਪੰਜਾਬ ਤਰੱਕੀ ਦੀ ਰਾਹ ਤੇ ਤੁਹਾਡੇ ਸਾਹਮਣੇ ਆ। ਪੰਜਾਬ ਤਾਂ ਨੌਜਵਾਨ, ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਤਾਂ ਸੜਕਾਂ ਤੇ ਬੈਠੀ ਆ। ਇਹ ਕਿਹੜੀ ਤਰੱਕੀ ਦਾ ਰਾਹ ਹੋ ਗਿਆ? ਕਿਉਂ ਸਾਨੂੰ ਆਪਦੇ ਹੱਕਾਂ ਲਈ, ਜੇ ਹੁਣ ਇੱਕ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲਿਆ ਜਾਂਦਾ, ਉਸ ਦੇ ਇਨਸਾਫ ਲਈ ਕਿਉਂ ਪਰਿਵਾਰ ਨੂੰ ਧਰਨੇ ਲਾਉਣੇ ਪੈ ਰਹੇ ਆ? ਇਹ ਪੰਜਾਬ ਦੀ ਤਰੱਕੀ ਆ? ਕਿਉਂ ਪੰਜਾਬ ਨੂੰ ਹਨੇਰੇ ਵਿੱਚ ਧੱਕਿਆ ਜਾ ਰਿਹਾ ਹੈਗਾ? ਇਸ ਚੀਜ਼ ਦਾ ਆਪਾਂ ਨੂੰ ਸਵਾਲ ਇੱਕ ਦੂਜੇ ਤੋਂ ਨਹੀਂ, ਇਹ ਸਰਕਾਰਾਂ ਤੋਂ ਪੁੱਛਣੇ ਚਾਹੀਦੇ ਹੈਗੇ।
ਆਉਣ ਵਾਲੇ ਟਾਈਮ 'ਚ ਪੰਜਾਬ ਦਾ ਭਵਿੱਖ ਕੀ ਦੇਖ ਰਹੇ ਹੋ?
ਦੇਖੋ, ਪੰਜਾਬ ਦਾ ਭਵਿੱਖ ਤਾਂ ਬਹੁਤ ਕਲੀਅਰ ਦਿਖ ਰਿਹਾ ਹੈਗਾ ਵੀ ਜੋ ਮੌਜੂਦਾ ਸਰਕਾਰ ਆ, ਉਹਦੇ ਨਾਲ ਜੋ ਹਾਲਾਤ ਉਹਦੇ ਬਣਨੇ ਆ, ਉਹਦੇ ਬਾਰੇ ਤਾਂ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਵੀ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਸੰਗਤ ਨੇ ਇਹ ਆਪਣੀ ਆਪ ਦੀ ਸਰਕਾਰ ਸਮਝ ਕੇ ਇਹਨਾਂ ਨੂੰ ਸੱਤਾ ਵਿੱਚ ਲਿਆਂਦਾ ਸੀ, ਪਰ ਇਹ ਤਾਂ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਬੇਅੰਤੇ ਬੁੱਚੜ ਦਾ ਵੀ ਉਸ ਨੂੰ ਟੱਪ ਜੂਗਾ, ਉਹਦਾ ਵੀ ਦੂਜਾ ਰੂਪ ਆ, ਉਹ ਆਪਾਂ ਨੂੰ ਪਰਪੱਖ ਦੇਖਣ ਨੂੰ ਮਿਲ ਰਿਹਾ ਹੈ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰੇਂਗੇ ਜੀ ਲਾਸਟ 'ਚ?
ਅਸੀਂ ਤਾਂ ਇਹੀ ਆ ਵੀ ਆਪਾਂ ਇਕੱਠੇ ਰਹੀਏ, ਇਕੱਠੇ ਹੋ ਕੇ ਅੱਜ ਜਿਹੜੇ ਆਪਾਂ ਮੁੱਦੇ ਤੇ ਬਾਈ ਸੁਖਵਿੰਦਰ ਸਿੰਘ ਕਲਕੱਤੇ ਦੇ ਇਨਸਾਫ ਲਈ ਆਪਾਂ ਇਕੱਠੇ ਹੋਏ ਆ, ਓਨਾ ਚਿਰ ਆਪਾਂ ਇਕੱਠੇ ਰਹੀਏ। ਇਕੱਠ 'ਚ ਬਹੁਤ ਵੱਡੀ ਤਾਕਤ ਹੁੰਦੀ ਆ ਤੇ ਆਪਾਂ ਨੂੰ ਸਰਕਾਰਾਂ ਨੂੰ, ਚਾਹੇ ਉਹ ਮੌਜੂਦਾ ਐਮਐਲਏ ਹੋਵੇ, ਉਹਨਾਂ ਨੂੰ ਝੁਕਾਉਣ ਦਾ ਆਪਣੇ 'ਚ ਦਮ ਹੈਗਾ ਤੇ ਇਹ ਤਾਂ ਹੀ ਆ ਜੇ ਆਪਾਂ ਇਕੱਠੇ ਆ। ਬਸ ਇੰਨੀ ਬੇਨਤੀ ਕਰਦੇ ਆ ਵੀ ਆਪਾਂ ਇਕੱਠੇ ਰਹਿ ਕੇ, ਠਰਮੇ 'ਚ ਰਹਿ ਕੇ, ਵੀ ਸਾਰਿਆਂ ਨੂੰ ਇਕੱਠੇ ਰਹਿ ਕੇ ਹੀ ਆਪਾਂ ਨੂੰ ਚੱਲਣਾ ਪਊਗਾ, ਤਾਂ ਹੀ ਆਪਾਂ ਅੱਗੇ ਬਾਈ ਨੂੰ ਇਨਸਾਫ ਦਵਾ ਸਕਦੇ ਹਾਂ।
ਜੀ, ਧੰਨਵਾਦ ਜੀ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ,
ਹਾਂਜੀ, ਇਹ ਸਨ ਬਾਈ ਮਨਦੀਪ ਸਿੱਧੂ, ਦੀਪ ਸਿੱਧੂ ਦੇ ਬ੍ਰਦਰ। ਇਹਨਾਂ ਨੇ ਕਿਹਾ ਕਿ ਏਕੇ ਦੇ ਨਾਲ ਇਹ ਸਰਕਾਰਾਂ ਨੂੰ ਅਸੀਂ ਸਵਾਲ ਕਰ ਸਕਦੇ ਹਾਂ, ਰਾਹ ਤੇ ਲਿਆ ਸਕਦੇ ਹਾਂ। ਸੋ ਏਕੇ 'ਚ ਰਹਿ ਕੇ ਹੀ ਸਾਨੂੰ ਸਾਰਾ ਕੰਮ ਹੈ ਜਿਹੜਾ ਕਰਨਾ ਪਊਗਾ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।